ਫਗਵਾੜਾ ਜਲੰਧਰ ਰੇਲਵੇ ਟਰੈਕ ਤੇ ਚਹੇੜੂ ਰੇਲਵੇ ਸਟੇਸ਼ਨ ਤੇ ਇੱਕ ਬਜ਼ੁਰਗ ਵਿਅਕਤੀ ਦੀ ਲਾਸ਼ ਮਿਲਣ ਨਾਲ ਇਲਾਕੇ ਵਿੱਚ ਸਨਸਨੀ ਫੈਲ ਗਈ, ਜਿਸ ਦੀ ਸੂਚਨਾ ਚਹੇੜੂ GRP ਪੁਲਿਸ ਦੇ ਵੱਲੋਂ ਫਗਵਾੜਾ ਪੁਲਿਸ ਨੂੰ ਦਿੱਤੀ ਗਈ ਹੈ। ਸੂਚਨਾ ਮਿਲਦੇ ਹੀ GRP ਫਗਵਾੜਾ ਪੁਲਿਸ ਦੇ ASI police party ਸਮੇਤ ਮੌਕੇ ਤੇ ਪਹੁੰਚੇ ਅਤੇ ਲਾਸ਼ ਨੂੰ ਕਬਜ਼ੇ 'ਚ ਲੈ ਕੇ ਸਿਵਲ ਹਸਪਤਾਲ ਦੇ ਮੁਰਦਾ ਘਰ ਵਿੱਚ ਰਖਵਾ ਦਿੱਤਾ ਹੈ। ਮੌਕੇ ਤੇ ਜਾਣਕਾਰੀ ਦਿੰਦੇ ਹੋਏ ਪੁਲਿਸ ਅਧਿਕਾਰੀ ਨੇ ਦੱਸਿਆ ਕਿ ਰੇਲਵੇ ਸਟੇਸ਼ਨ ਤੇ ਇੱਕ ਵਿਅਕਤੀ ਦੀ ਲਾਸ਼ ਮਿਲੀ ਹੈ, ਪਰ ਮੌਕੇ ਤੇ ਉਸ ਦੀ ਕੋਈ ਪਹਿਚਾਣ ਨਹੀਂ ਹੋ ਸਕੀ, ਜਿਸ ਦੇ ਚੱਲਦੇ ਵਿਅਕਤੀ ਦੀ ਲਾਸ਼ ਨੂੰ ਪਹਿਚਾਣ ਲਈ 72 ਘੰਟੇ ਲਈ ਸਿਵਲ ਹਸਪਤਾਲ ਦੇ ਮੁਰਦਾ ਘਰ ਵਿੱਚ ਰਖਵਾ ਦਿੱਤਾ ਗਿਆ ਹੈ। ਜੇਕਰ ਉਕਤ ਵਿਅਕਤੀ ਸੰਬੰਧੀ ਕੋਈ ਵੀ ਜਾਣਕਾਰੀ ਲੈਣੀ ਹੈ ਤਾਂ GRP ਚੌਂਕੀ ਫਗਵਾੜਾ ਨਾਲ ਸੰਪਰਕ ਕਰ ਸਕਦੇ ਹਨ।
ਮੁਹੰਮਦ, ਚੌਂਕੀ GRP Phagwara.
8 ਵਜੇ ਤਲਾਹ।
8 ਵਜੇ ਇਤਲਾਹ ਇੱਕ ਮਿਲੀ ਜੀ ਰੇਲਵੇ ਸਟੇਸ਼ਨ ਚਹੇੜੂ ਤੋਂ ਰੇਲਵੇ ਸਟੇਸ਼ਨ ਫਗਵਾੜੇ ਨੂੰ, ਤੇ ਉਹਨਾਂ ਬੰਦਾ ਭੇਜ ਕੇ ਇਤਲਾਹ ਦਿੱਤੀ ਹੈ ਕਿ ਵੀ ਇੱਕ ਮੁਸਾਫਰਖਾਨੇ ਵਿੱਚ ਮੌਤ ਹੋ ਚੁੱਕੀ ਆ, ਆ ਕੇ ਕਾਰਵਾਈ ਲਈ ਪਹੁੰਚੋ। ਅਸੀਂ ਫਗਵਾੜੇ ਤੋਂ ਪ੍ਰਾਈਵੇਟ ਐਂਬੂਲੈਂਸ ਰਾਹੀਂ ਪਹੁੰਚੇ ਤੇ ਪਹੁੰਚ ਕੇ ਅਸੀਂ ਬਾਅਦ ਵਿੱਚ ਸਿਵਲ ਹਸਪਤਾਲ ਫਗਵਾੜੇ ਮੋਂਚਰੀ ਵਿੱਚ ਲਾਸ਼ ਰਖਵਾ ਦਿੱਤੀ। ਕੋਈ ਪਛਾਣ ਨਹੀਂ ਹੋ ਸਕੀ ਜੀ, ਪਛਾਣ ਦੇ ਉਪਰਾਲੇ ਜਾਰੀ ਕੀਤੇ ਜਾ ਰਹੇ।